Hello friends, welcome to Dhindsa Vlogs. I am Kulveer Singh and ਇਹ ਵੀਡੀਓ ਦਾ ਟੌਪਿਕ ਹੈਗਾ ਕਿ ਜਨਵਰੀ 2025 ਦੇ ਵਿੱਚ ਕਨੇਡਾ ਦੇ ਕਰੰਟਲੀ ਐਕਸਪੈਂਸਸ ਕਿੰਨੇ ਹੈਗੇ ਨੇ ਪਰ ਮੰਥ। ਤਾਂ ਅਸੀਂ 2018-19 ਦੀ ਗੱਲ ਕਰਦੇ, ਜਦੋਂ ਅਸੀਂ ਆਏ ਸੀਗੇ ਉਸ ਟਾਈਮ ਤੇ ਕਾਫੀ ਜ਼ਿਆਦਾ ਫਰਕ ਸੀਗਾ, ਤੇ ਉਸ ਟਾਈਮ ਵੀ ਮੈਂ ਇੱਕ ਵੀਡੀਓ ਬਣਾਈ ਸੀ ਤੇ ਹੁਣ ਬਣਾ ਰਿਹਾ 2025 ਦੇ ਜਨਵਰੀ ਦੇ ਵਿੱਚ। ਤਾਂ ਇਹ ਬਹੁਤ ਹੀ ਕੁਇਕ ਵੀਡੀਓ ਹੋਏਗੀ ਐਂਡ ਇਸ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਇਕੱਲੀ ਇਕੱਲੀ ਚੀਜ਼ ਆਪਾਂ ਦੱਸਾਂਗੇ ਕਿ ਕਿੰਨਾ ਕੁ ਖਰਚਾ ਆ ਰਿਹਾ ਸਿਟੀਜ਼ ਦੇ ਵਿੱਚ। ਐਂਡ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਸਟਾਰਟ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਇਹਦਾ ਅਗਰ ਦੇਖੀਏ ਤਾਂ ਖਰਚੇ ਕਿਸ ਕਿਸ ਚੀਜ਼ ਦੇ ਵਿੱਚ ਹੁੰਦੇ ਨੇ, ਆਪਾਂ ਉਹ ਗੱਲ ਕਰਾਂਗੇ। ਸਭ ਤੋਂ ਵੱਡਾ ਖਰਚਾ ਇੱਥੇ ਹੁੰਦਾ ਹੈਗਾ ਹਾਊਸਿੰਗ ਦਾ, ਕਿ ਜੋ ਆਪਾਂ ਕਿਰਾਇਆ ਭਰਦੇ ਹਾਂ ਉਹ ਮਹੀਨੇ ਦੇ ਮਹੀਨੇ ਦੇਣਾ ਪੈਂਦਾ। ਫਿਰ ਆ ਗਿਆ ਗਰੋਸਰੀਜ਼ ਦਾ ਹੁੰਦਾ ਗਾ, ਖਾਣ ਪੀਣ ਦਾ ਜੋ ਵੀ। ਐਂਡ ਫਿਰ ਆ ਗਿਆ ਆਪਣਾ ਜੋ ਵੀ ਟਰਾਂਸਪੋਰਟ ਦਾ ਹੁੰਦਾ ਗਾ। ਅਗਰ ਬੱਸ ਯੂਜ਼ ਕਰਦੇ ਹੈਗੇ ਤਾਂ ਬੱਸ ਦਾ ਅਲੱਗ ਹੁੰਦਾ ਗਾ, ਕਾਰ ਕਰਦੇ ਹਾਂ ਯੂਜ਼ ਤਾਂ ਉਹਦੇ ਵਿੱਚ ਇੰਸ਼ੋਰੈਂਸ ਆ ਗਿਆ ਐਂਡ ਪੈਟਰੋਲ ਵਗੈਰਾ ਆ ਗਿਆ ਅਤੇ ਮੇਨਟੇਨੈਂਸ ਅਤੇ ਉਹਦਾ ਕਿਸ਼ਤ ਆ ਗਈ। ਅਤੇ ਚੌਥਾ ਆ ਗਿਆ ਕੈਟੇਗਰੀ ਆਪਣਾ ਹੈਲਥ ਦੇ ਰਿਲੇਟਡ ਹੁੰਦਾ। ਇੱਥੇ ਮੇਨਲੀ ਫ੍ਰੀ ਹੁੰਦਾ ਗਾ ਜੋ ਮੇਨ ਹੈਗਾ ਗਾ ਮੈਡੀਕਲ ਦਾ, ਬਟ ਕਈ ਪ੍ਰਾਈਵੇਟ ਇੰਸ਼ੋਰੈਂਸ ਵੀ ਹੁੰਦੇ ਨੇ, ਉਹ ਚਾਰਜ ਕਰਦੇ ਨੇ। ਅਤੇ ਛੋਟੇ ਮੋਟੇ ਹੋਰ ਖਰਚੇ ਵੀ ਆ ਜਾਂਦੇ ਨੇ, ਜਿਵੇਂ ਮੋਬਾਇਲ ਫੋਨ ਦਾ ਬਿੱਲ ਹੋ ਗਿਆ, ਮੰਥਲੀ ਆਉਂਦਾ, ਐਂਡ ਕੋਈ ਡਾਈਨ ਆਊਟ ਵਗੈਰਾ ਕਰਦੇ ਉਹ ਆ ਜਾਂਦੇ ਨੇ। ਤਾਂ ਹੁਣ ਇਹਨਾਂ ਨੂੰ ਡਿਟੇਲ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਹਾਊਸਿੰਗ ਦਾ, ਤਾਂ ਰੈਂਟ ਜੋ ਹੈਗਾ ਗਾ, ਜੋ ਵੱਡੇ ਸ਼ਹਿਰ ਨੇਗੇ ਕਾਫੀ ਜ਼ਿਆਦਾ, ਜਿਵੇਂ ਟੋਰਾਂਟੋ ਹੋ ਗਿਆ, ਵੈਂਕੂਵਰ ਹੋ ਗਿਆ, ਤਾਂ ਕਈ ਲੋਕੀ ਅਪਾਰਟਮੈਂਟਸ ਦੇ ਵਿੱਚ ਵੀ ਰਹਿੰਦੇ ਨੇ। ਤਾਂ ਵਨ ਬੈਡਰੂਮ ਦਾ ਜੋ ਰੈਂਟ ਹੈਗਾ ਉਹ 1500 ਤੋਂ 2500 ਦੇ ਵਿੱਚ ਵਿੱਚ ਹੈਗਾ ਵੱਡੇ ਸ਼ਹਿਰਾਂ ਦੇ ਵਿੱਚ। ਫਿਰ ਜਿਹੜੇ ਮਿਡ ਵਾਲੇ ਸ਼ਹਿਰ ਆ ਗਏ, ਕੈਲਗਰੀ ਆ ਗਿਆ, ਆਟਵਾ ਹੋ ਗਿਆ, ਇਹਦੇ ਵਿੱਚ 1200 ਤੋਂ 1800 ਡਾਲਰ ਹੈਗਾ ਗਾ ਇੱਕ ਬੈਡਰੂਮ ਅਪਾਰਟਮੈਂਟ ਦਾ। ਅਗਰ ਆਪਾਂ ਮੇਨਲੀ ਪੰਜਾਬੀਆਂ ਦੀ ਗੱਲ ਕਰੀਏ ਤਾਂ ਉਹ ਬੇਸਮੈਂਟ ਦੇ ਵਿੱਚ ਰਹਿੰਦੇ ਨੇ ਮੋਸਟਲੀ ਜਦੋਂ ਸਟਾਰਟਿੰਗ ਈਅਰਸ ਦੇ ਵਿੱਚ ਹੁੰਦੇ ਨੇ। ਤਾਂ ਵਨ ਬੈਡਰੂਮ ਬੇਸਮੈਂਟ ਦਾ ਜੋ ਰੈਂਟ ਹੈਗਾ ਗਾ ਵੈਂਕੂਵਰ ਵਰਗੇ ਸ਼ਹਿਰ ਦੇ ਵਿੱਚ, ਉਹ ਆਲਮੋਸਟ 1500 ਦੇ ਅਰਾਊਂਡ ਚਲਾ ਗਿਆ ਹੈਗਾ, 1400, 1500। ਐਂਡ ਟੂ ਬੈਡਰੂਮ ਹੈਗਾ ਉਹ 2000 ਤੋਂ ਉੱਪਰ ਚਲਾ ਗਿਆ, ਅਰਾਊਂਡ 2200-2300 ਦੇ ਵਿੱਚ ਬੇਸਮੈਂਟ ਮਿਲਦੀ ਹੈ ਅਗਰ ਤੁਸੀਂ ਨੇੜੇ ਰਹਿ ਰਹੇ ਹੋ, ਕੋਈ ਡਾਊਨਟਾਊਨ ਦੇ ਆਸ-ਪਾਸ ਜੋ ਏਰੀਆ ਹੈਗਾ ਉੱਥੇ। ਸੇਮ ਵੇ ਅਗਰ ਆਪਾਂ ਕੈਲਗਰੀ, ਆਟਵਾ ਇਹਨਾਂ ਏਰੀਆਜ਼ ਦੀ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਰੈਂਟ ਘੱਟ ਹੈਗਾ ਗਾ। ਵਨ ਬੈਡਰੂਮ ਬੇਸਮੈਂਟ 1100 ਦੇ ਵਿੱਚ ਵੀ ਮਿਲ ਜਾਂਦੀ ਹੈ ਅਤੇ 1200 ਡਾਲਰ ਦੇ ਵਿੱਚ ਵੀ ਮਿਲਦੀ ਹੈ। ਐਂਡ ਅਗਰ ਟੂ ਬੈਡਰੂਮ ਬੇਸਮੈਂਟ ਦੀ ਗੱਲ ਕਰੀ ਜਾਵੇ ਤਾਂ 1600, 1700 ਦੇ ਵਿੱਚ ਲਾਸਟ ਈਅਰ ਮਿਲਦੀ ਸੀਗੀ, ਬਟ ਹੁਣ ਥੋੜ੍ਹਾ ਜਿਹਾ ਨੀਚੇ ਆਇਆ ਗਾ, ਤਾਂ ਹੁਣ 1400, 1500 ਦੇ ਵਿੱਚ ਟੂ ਬੈਡਰੂਮ ਬੇਸਮੈਂਟ ਮਿਲ ਜਾਂਦੀ ਹੈ। ਤਾਂ ਅਗਰ ਮੈਂ ਰਿਪੀਟ ਕਰਾਂ, ਅਪਾਰਟਮੈਂਟ ਹੈਗਾ 1500 ਤੋਂ 2500 ਦੇ ਵਿੱਚ ਅਗਰ ਵੱਡੇ ਸ਼ਹਿਰ ਦੇ ਵਿੱਚ ਹੋ। ਅਗਰ ਮੀਡੀਅਮ ਸ਼ਹਿਰ ਹੈਗਾ ਤਾਂ 1200 ਤੋਂ 1800 ਡਾਲਰ ਇੱਕ ਬੈਡਰੂਮ ਦਾ ਅਪਾਰਟਮੈਂਟ ਦਾ। ਬੇਸਮੈਂਟ ਦੀ ਗੱਲ ਕੀਤੀ ਜਾਵੇ, ਵਨ ਬੈਡਰੂਮ ਕੋਈ ਨਾਰਮਲ ਸ਼ਹਿਰ ਦੇ ਵਿੱਚ ਹੈਗਾ ਗਾ 1100 1200 ਦਾ ਤੇ ਟੂ ਬੈੱਡਰੂਮ ਹੈਗਾ 1400 ਤੋਂ 1500 ਦੇ ਅਰਾਊਂਡ। ਵੈਂਕੂਵਰ, ਟੋਰਾਂਟੋ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਹੈਗਾ ਗਾ। ਵਨ ਬੈੱਡਰੂਮ 1500-1500 ਡਾਲਰ ਦਾ ਵੀ ਮਿਲਦੀ ਹੈ ਬੇਸਮੈਂਟ ਐਂਡ ਟੂ ਬੈੱਡਰੂਮ ਵਾਲੇ 2200, 2300, 2400 ਤੱਕ ਜਾਂਦਾ। ਇਹ ਤਾਂ ਹੋ ਗਿਆ ਹਾਊਸਿੰਗ ਦੀ ਗੱਲ। ਐਂਡ ਇਸ ਤੋਂ ਬਾਅਦ ਆ ਗਿਆ ਗਰੋਸਰੀਜ਼। ਤਾਂ ਇਹ ਜੋ 2019-20 ਦੇ ਵਿੱਚ ਮੈਂ ਵੀਡੀਓ ਬਣਾਈ ਸੀ, ਉਸ ਟਾਈਮ 150 ਡਾਲਰ ਹੁੰਦੀ ਸੀ ਗਰੋਸਰੀ ਇੱਕ ਬੰਦੇ ਦੀ, ਤੇ ਅੱਜ ਦੇ ਟਾਈਮ ਇਹ 300 ਤੋਂ 400 ਡਾਲਰ ਹੈਗੀ ਆ। ਐਂਡ ਡਾਈਟ 'ਤੇ ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਦੀ ਡਾਈਟ ਹੈਗੀ ਆ, ਤਾਂ 500 ਡਾਲਰ ਤੱਕ ਵੀ ਇਹ ਚਲੀ ਜਾਂਦੀ ਹੈ ਗਰੋਸਰੀ ਪਰ ਮੰਥ ਇੱਕ ਬੰਦੇ ਦੀ। ਐਂਡ ਟਰਾਂਸਪੋਰਟੇਸ਼ਨ ਆ ਗਿਆ, ਤਾਂ ਬੱਸ ਪਾਸ ਕਿਤੇ ਕਿਤੇ ਹੈਗਾ ਗਾ 90 ਡਾਲਰਸ ਦਾ ਜਾਂ 110 ਡਾਲਰ ਦਾ, ਡਿਪੈਂਡ ਕਰਦਾ। ਤਾਂ 100 ਤੋਂ 150 ਡਾਲਰ ਇੱਕ ਮਹੀਨੇ ਦਾ ਬੱਸ ਦਾ ਇਹਦਾ ਜੋ ਖਰਚਾ ਹੈਗਾ ਉਹ ਆਪਾਂ ਨੂੰ ਪੈਂਦਾ ਹੈਗਾ ਇੱਥੇ ਕਨੇਡਾ ਦੇ ਵਿੱਚ। ਹੁਣ ਕਾਰ ਦੀ ਗੱਲ ਕਰਦੇ ਹਾਂ, ਤਾਂ ਕਾਰ ਦਾ ਅਗਰ ਬਿਲਕੁਲ ਕੈਸ਼ ਕਾਰ ਲਈ ਹੋਈ ਹੈ ਤਾਂ ਉਹਦਾ ਇੱਕੋ ਦੋ ਖਰਚੇ ਹੋਣਗੇ। ਤਾਂ ਮੇਨਟੇਨੈਂਸ ਵਗੈਰਾ ਤੇ ਚਲੋ ਆਪਣਾ ਗੈਸ ਦਾ ਹੋ ਗਿਆ, ਗੈਸ ਕਹਿੰਦੇ ਨੇ ਇੱਥੇ ਪੈਟਰੋਲ ਨੂੰ, ਤਾਂ ਉਹ ਖਰਚਾ ਹੋ ਗਿਆ, ਪਲੱਸ ਇੱਕ ਇੰਸ਼ੋਰੈਂਸ ਦਾ ਹੋ ਗਿਆ। ਤਾਂ ਇੰਸ਼ੋਰੈਂਸ ਅਗਰ ਛੋਟੀ ਕਾਰ ਹੈਗੀ ਆ ਤਾਂ 200-250 ਆ ਜਾਂਦਾ ਗਾ, ਅਗਰ ਵਧੀਆ SUV ਵਗੈਰਾ ਹੈਗੀ ਆ ਤਾਂ 400 ਦੇ ਅਰਾਊਂਡ ਹੁੰਦਾ ਗਾ ਇੰਸ਼ੋਰੈਂਸ ਇੱਕ ਮਹੀਨੇ ਦਾ। ਅਤੇ ਉਸ ਤੋਂ ਬਾਅਦ ਜੋ ਕਿਸ਼ਤ ਆਉਂਦੀ ਹੈਗੀ ਉਹ 400-500 ਡਾਲਰ ਵੀ ਹੁੰਦੀ ਹੈ ਵੱਡੀ ਕਾਰ ਦੀ, ਐਂਡ ਛੋਟੀ ਕਾਰ ਦੀ 250-300 ਡਾਲਰ ਤੱਕ ਚਲੀ ਜਾਂਦੀ ਆ। ਤਾਂ ਇਹ ਡਿਪੈਂਡ ਕਰਦਾ ਕਿ ਕਾਰ ਕਿਹੜੀ ਹੈਗੀ ਆ, ਬਟ ਇਹਦਾ ਇੰਸ਼ੋਰੈਂਸ ਦਾ ਖਰਚਾ ਹੁੰਦਾ, ਫਿਊਲ ਦਾ ਹੁੰਦਾ ਅਤੇ ਮੇਨਟੇਨੈਂਸ ਵਗੈਰਾ ਦਾ ਹੋ ਜਾਂਦਾ। ਉਸ ਤੋਂ ਬਾਅਦ ਗੱਲ ਕਰੀਏ ਹੈਲਥ ਇੰਸ਼ੋਰੈਂਸ ਦੀ। ਤੁਸੀਂ ਸੁਣਿਆ ਹੋਵੇਗਾ ਕਿ ਹੈਲਥ ਇੰਸ਼ੋਰੈਂਸ ਫ੍ਰੀ ਹੈਗਾ, ਬਟ ਉਸ ਤੋਂ ਬਾਅਦ ਕਈ ਪ੍ਰਾਈਵੇਟ ਇੰਸ਼ੋਰੈਂਸ ਵੀ ਹੁੰਦੇ ਨੇ, ਜਿਵੇਂ ਅਲਬਰਟਾ ਦੇ ਵਿੱਚ ਅਲਬਰਟਾ ਬਲੂ ਕ੍ਰੋਸ ਇੰਸ਼ੋਰੈਂਸ ਹੈਗਾ, ਤਾਂ ਉਹ ਮੇਨਲੀ ਲੋਕੀ ਐਕਸਟਰਾ ਬਾਏ ਕਰਨਾ ਹੀ ਪੈਂਦਾ ਹੈਗਾ। ਤਾਂ ਉਹ 70 ਡਾਲਰ ਹੁੰਦਾ ਬਾਈ ਵੀਕਲੀ, ਤਾਂ ਆਲਮੋਸਟ 150 ਡਾਲਰ ਉਹਦਾ ਖਰਚਾ ਆ ਜਾਂਦਾ ਇੱਕ ਮੰਥ ਦਾ। ਤਾਂ ਇਹ ਚਾਹੇ PR ਹੋਵੇ, ਚਾਹੇ ਵਰਕ ਪਰਮਿਟ 'ਤੇ ਹੋਣ, ਚਾਹੇ ਸਟੂਡੈਂਟ ਹੋਣ, ਅਗਰ ਇਹ ਬਾਏ ਕੀਤਾ ਹੋਇਆ ਤਾਂ ਇਹਦਾ ਅਲੱਗ ਆਏਗਾ। ਇੱਕ ਬੰਦੇ ਦਾ ਮੰਥ ਦਾ 70 ਡਾਲਰ ਪੈ ਜਾਂਦਾ। ਫਿਰ ਆ ਗਿਆ ਮੋਬਾਇਲ ਫੋਨ ਪਲਾਨ, 40 ਕੁ ਡਾਲਰ ਦਾ ਮਿਲ ਜਾਂਦਾ ਸਟਾਰਟਿੰਗ ਦੇ ਵਿੱਚ, ਐਂਡ ਥੋੜ੍ਹਾ ਵੱਡਾ ਡਾਟਾ ਪਲਾਨ ਲਿਆ ਤਾਂ 50-60 ਡਾਲਰ ਦਾ। ਉਸ ਤੋਂ ਬਾਅਦ ਕਈ ਲੋਕੀ ਨਵਾਂ ਫੋਨ ਲੈ ਲੈਂਦੇ ਨੇ, ਤਾਂ ਜੋ ਬਿੱਲ ਆਉਂਦਾ ਹੁੰਦਾ 50-60 ਡਾਲਰ, ਉਹ 120, 130 ਡਾਲਰ ਆਉਣ ਲੱਗ ਜਾਂਦਾ ਪਰ ਮੰਥ। ਇਹ ਅਲੱਗ ਐਕਸਪੈਂਸ ਹੋ ਗਿਆ। ਫਿਰ ਐਂਟਰਟੇਨਮੈਂਟ ਵਾਲਾ ਹੋ ਗਿਆ, ਕੋਈ ਮੂਵੀ ਵਗੈਰਾ ਦੇਖ ਲਈ ਜਾਂ ਬਾਹਰ ਘੁੰਮਣ ਫਿਰਨ ਜਾਂਦੇ ਹਾਂ ਤਾਂ ਉਹ ਵੀ ਆ ਜਾਂਦਾ, ਉਹ 100 ਤੋਂ 150 ਡਾਲਰ ਹੋ ਜਾਂਦਾ, 200 ਡਾਲਰ ਵੀ ਟੱਚ ਕਰ ਜਾਂਦਾ। ਐਂਡ ਇਸ ਤੋਂ ਬਾਅਦ ਆਪਣਾ ਪਰਸਨਲ ਡਿਪੈਂਡ ਕਰਦਾ ਗਾ ਕਿ ਐਕਸਪੈਂਸਿਸ ਕੀ ਨੇਗੇ, ਜਿਵੇਂ ਸਬਸਕ੍ਰਿਪਸ਼ਨ ਵਗੈਰਾ ਹੋ ਗਈ, ਕੋਈ ਨੈਟਫਲਿਕਸ ਹੋ ਗਿਆ ਐਂਡ ਕੋਈ ਐਪਲ ਮਿਊਜ਼ਿਕ ਹੋ ਗਿਆ ਜਾਂ ਵਟਐਵਰ, ਤਾਂ ਉਹ 'ਤੇ ਡਿਪੈਂਡ ਕਰਦਾ ਹੈਗਾ। ਅਤੇ ਇਹਨਾਂ ਦਾ ਆਪਾਂ ਐਂਡ 'ਤੇ ਅਗਰ ਟੋਟਲ ਦੇਖੀਏ ਤਾਂ ਇੰਨੇ ਕੁ ਬਣ ਜਾਂਦੇ ਨੇ, ਤੁਸੀਂ ਟੋਟਲ ਕਰ ਸਕਦੇ ਹੋ। ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ ਐਂਡ ਬਣੇ ਰਹੋ Dhindsa Vlog ਦੇ ਨਾਲ। Thank you.